ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਅਕਾਲੀ ਦਲ ਦੇ ਬਗੈਰ। ਜੋ ਹਾਲਾਤ ਇਹਨਾਂ ਨੇ ਚੋਰਾਂ ਨੇ ਲੁਟੇਰਿਆਂ ਨੇ ਕਰਤੇ ਹੈ ਤੇ ਹੁਣ ਕਰਨਗੇ, ਜਿਹੜਾ ਅਖੀਰਲਾ ਟਾਈਮ ਜੋ ਹੁੰਦਾ ਨਾ, ਉਹ ਕਹਿੰਦਾ ਜਿੰਨਾ ਲੁੱਟਿਆ ਜਾਂਦਾ ਲੁੱਟ ਲਓ, ਉਹ ਹਿਸਾਬ ਨਾਲ ਲੱਗੇ ਪਏ ਆ। ਸੋ ਜਿਹੜਾ ਇੱਕ ਤਾਂ ਮੈਂ, ਕਿਉਂਕਿ ਮੈਨੂੰ ਹੁਣ ਮੈਂ ਇਕੱਲਾ ਤੇ ਮੈਨੂੰ ਲੜਾਈ ਲੜਨੀ ਪੈਣੀ ਆ ਸਾਰੇ ਪੰਜਾਬ 'ਚ। ਮੈਂ ਤਾਂ ਸਮਾਨ ਸਮੂਨ ਗੱਡੀ 'ਚ ਰੱਖ ਲਿਆ, ਪਲਾਨ ਬਣਾ ਲਿਆ ਕਿ ਇੱਕ ਸਾਲ ਪੂਰਾ ਇੱਥੋਂ ਪਠਾਨਕੋਟ ਤੱਕ, ਅੰਮ੍ਰਿਤਸਰ ਤੱਕ, ਗੁਰਦਾਸਪੁਰ ਤੱਕ ਹਲਕੇ ਹਲਕੇ ਜਾ ਕੇ ਆਪਾਂ ਕਾਟ ਪਾਰਟੀ ਨੂੰ ਖੜਾ ਕਰਨਾ। ਉਹ ਜੀ 2 ਮਹੀਨੇ ਠਹਿਰ ਜਾਓ, ਅਸੀਂ ਆਉਣ ਵਾਲੇ ਹਾਂ, 2 ਮਹੀਨੇ ਠਹਿਰ ਜਾਓ, ਕੋਈ ਸਰਪੰਚ ਲੈ ਲਈਏ ਗ੍ਰਾਂਟ। ਮੈਂ ਕਿਹਾ ਦਵਾਨੀ ਮਿਲਣੀ ਨਹੀਂ ਤੁਹਾਨੂੰ, ਐਵੇਂ 2 ਮਹੀਨੇ ਠਹਿਰਨ ਦਾ ਕੀ ਲੋੜ ਹੈ? ਐਵੇਂ ਹੀ ਫੋਕੇ ਹੀ ਹੌਸਲਾ ਲਈ ਜਾਂਦੇ ਕਿ ਆ ਜਾਂਗੇ ਜੀ, ਆ ਜਾਂਗੇ। ਝਾੜੂ ਨੂੰ ਜਿੰਨੀਆਂ ਵੋਟਾਂ ਪਈਆਂ ਨਾ, ਜਿਹੜੇ ਹੁਣ ਬਲਾਕ ਸੰਮਤੀ ਪਈਆਂ, ਮੈਨੂੰ ਲੱਗਦਾ 10% ਨਹੀਂ ਮਿਲੀਆਂ। ਅਖੀਰ 'ਚ ਆਪਣੀ ਲੜਾਈ ਅਕਾਲੀ ਦਲ ਵਰਸਸ ਕਾਂਗਰਸ ਹੀ ਹੋਣੀ ਹੈ। ਅੱਜ ਤੋਂ ਲੱਗੋ ਇੱਕ ਸਾਲ, ਇੱਕ ਸਾਲ ਦੇ ਦਿਓ ਪਾਰਟੀ ਨੂੰ, ਇੱਕ ਸਾਲ ਪੂਰਾ, ਉਹਦੇ ਬਾਅਦ ਦੇਖੋਗੇ ਤੁਹਾਨੂੰ ਕਿਸੇ ਚੀਜ਼ ਦੀ ਆਂਚ ਨਹੀਂ ਆਉਣ ਦਊਗੀ। ਤੁਹਾਨੂੰ ਸਾਰਿਆਂ ਨੂੰ ਮੇਰੇ ਕੰਮ ਕਰਨ ਦਾ ਵੀ ਤਰੀਕਾ ਪਤਾ, ਲੰਬੀ ਵਾਲੇ ਤਾਂ ਜ਼ਿਆਦਾ ਜਾਂਦੇ ਆ। ਸਭ ਤੋਂ ਪਹਿਲੇ ਤਾਂ ਤੁਹਾਨੂੰ ਵਧਾਈ ਦਿੰਦਾ, ਕਮਾਲ ਕੰਮ ਹੈ। ਮੈਂ ਥੋੜਾ ਜਿਹਾ ਨਜ਼ਰ ਬੱਟੂ ਆਪਾਂ ਛੱਡਤੇ ਉਹਨਾਂ ਵਾਸਤੇ, ਪਰ ਵਧਾਈ ਤੁਹਾਨੂੰ। ਆਹ ਵਰਕਰਾਂ ਦੀ ਲੜਾਈ ਸੀ, ਤੁਸੀਂ ਲੜੀ ਹੈ, ਡਟ ਕੇ ਲੜੀ ਹੈ। ਅੱਛਾ, ਜਿਹਨੂੰ ਮੈਂ ਆਦੇਸ਼ ਕੀਤਾ ਲੜਨਾ ਹੈ, ਬਸ ਉਹਦੇ ਜੈਕਾਰਾ ਛੱਡਤਾ ਉਹਨੇ। ਦੇਖੋ, ਆਪਣੇ ਵਾਸਤੇ ਆਹ ਸਾਲ ਬਹੁਤ ਕ੍ਰਿਟੀਕਲ ਹੈ। ਆਹ ਸਾਲ ਜਿੰਨੀ ਮਿਹਨਤ ਕਰ ਦਾਂਗੇ, ਇਕੱਲੇ ਇੱਥੇ ਨਹੀਂ, ਘੱਟ ਤੋਂ ਘੱਟ ਸਾਰਿਆਂ ਦੀਆਂ ਰਿਸ਼ਤੇਦਾਰੀਆਂ ਕਿਤੇ ਨਾ ਕਿਤੇ ਹੈ। ਪੰਜਾਬ ਨੂੰ ਜੇ ਬਚਾਉਣਾ ਹੈ ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਅਕਾਲੀ ਦਲ ਦੇ ਬਗੈਰ। ਜੋ ਹਾਲਾਤ ਇਹਨਾਂ ਨੇ ਚੋਰਾਂ ਨੇ ਲੁਟੇਰਿਆਂ ਨੇ ਕਰਤੇ ਹੈ ਤੇ ਹੁਣ ਕਰਨਗੇ, ਜਿਹੜਾ ਅਖੀਰਲਾ ਟਾਈਮ ਜੋ ਹੁੰਦਾ ਨਾ, ਉਹ ਕਹਿੰਦਾ ਜਿੰਨਾ ਲੁੱਟਿਆ ਜਾਂਦਾ ਲੁੱਟ ਲਓ, ਉਹ ਹਿਸਾਬ ਨਾਲ ਲੱਗੇ ਪਏ ਆ। ਸੋ ਜਿਹੜਾ ਇੱਕ ਤਾਂ ਮੈਂ, ਕਿਉਂਕਿ ਮੈਨੂੰ ਹੁਣ ਮੈਂ ਇਕੱਲਾ ਤੇ ਮੈਨੂੰ ਲੜਾਈ ਲੜਨੀ ਪੈਣੀ ਆ ਸਾਰੇ ਪੰਜਾਬ 'ਚ। ਮੈਂ ਤਾਂ ਸਮਾਨ ਸਮੂਨ ਗੱਡੀ 'ਚ ਰੱਖ ਲਿਆ, ਪਲਾਨ ਬਣਾ ਲਿਆ ਕਿ ਇੱਕ ਸਾਲ ਪੂਰਾ ਇੱਥੋਂ ਪਠਾਨਕੋਟ ਤੱਕ, ਅੰਮ੍ਰਿਤਸਰ ਤੱਕ, ਗੁਰਦਾਸਪੁਰ ਤੱਕ ਹਲਕੇ ਹਲਕੇ ਜਾ ਕੇ ਆਪਾਂ ਕਾਟ ਪਾਰਟੀ ਨੂੰ ਖੜਾ ਕਰਨਾ। ਸੋ ਜਿਹੜਾ ਆਪਣਾ ਘਰ ਹੈ ਸੰਭਾਲਣਾ ਤੁਸੀਂ ਹੈ, ਕਿਉਂਕਿ ਜ਼ਿੰਮੇਵਾਰੀ ਤੁਹਾਡੀ ਹੈ। ਜੇ ਮੈਨੂੰ ਇੱਥੇ ਹੀ ਉਲਝਾਈ ਰੱਖਿਆ ਤੇ ਫਿਰ ਜੰਗ ਨਹੀਂ ਲੜੀ ਜਾਂਦੀ। ਜਿਵੇਂ ਮੈਂ ਉਮੀਦਵਾਰ ਸਹੀ ਬਣੇ, ਤੁਸੀਂ ਉਮੀਦਵਾਰ ਹੋ। ਜੇ ਆਪਣੀ ਸਰਕਾਰ ਆਉਂਦੀ ਹੈ, ਮਤਲਬ ਤੁਹਾਡੀ ਸਰਕਾਰ ਆ ਗਈ, ਤੁਸੀਂ ਬਣ ਗਏ। ਜੇ ਇੱਥੇ ਤਾਕਤ ਆਊਗੀ, ਸਮਝੋ ਮੈਂ ਤੁਹਾਨੂੰ ਆ ਗਈ।
ਤੇ ਤੁਹਾਨੂੰ ਪਤਾ ਹੈ ਜਦੋਂ ਜਿਹੜੇ ਹਲਕੇ ਦੀ ਮੁੱਖ ਮੰਤਰੀ ਹੁੰਦਾ ਹੈ, ਉਸ ਹਲਕੇ ਦਾ ਮਤਲਬ ਦਾ ਮਿਨਿਸਟਰ ਤਾਂ ਸਾਰੇ ਹੀ ਬਣ ਜਾਂਦੇ। ਵੱਡੇ ਬਾਪੂ ਬਾਦਲ ਸਾਹਿਬ ਕਿੰਨੇ ਸਾਲ ਰਹੇ? 25 ਸਾਲ। ਕੋਈ ਕਮੀ ਆਈ ਕਿਸੇ ਚੀਜ਼ ਦੀ? ਨਹੀਂ ਆਈ। ਤੇ ਹੁਣ 10 ਸਾਲ ਤੁਸੀਂ ਆਪਾਂ ਕਮਰੇ 'ਚ ਬੈਠੇ ਆ ਲੋਈ ਲੈ ਕੇ, ਹੁਣ ਨਿਕਲੋ। ਹੁਣ ਇੱਕ ਇੱਕ ਮਨ ਬਣਾ ਲਓ, ਜਿੰਨੇ ਰਿਸ਼ਤੇਦਾਰ ਆਪਣੇ ਕਾਗਜ਼ ਪੈਨਸਲ ਲੈ ਲਓ, ਆਪਣੇ ਰਿਸ਼ਤੇਦਾਰਾਂ ਨੂੰ ਚੈੱਕ ਕਰੋ ਕਿਹੜਾ ਪਾਰਟੀ 'ਚ, ਹੋਰ ਕਿਸੇ ਪਾਰਟੀ 'ਚ, ਪੂਰੇ ਪੰਜਾਬ 'ਚ ਪਹਿਲਾਂ ਸਾਰਿਆਂ ਨੂੰ ਜੋੜੋ ਨਾਲ। ਤੇ ਹੁਣ ਜਿੱਥੇ ਕੋਈ ਪ੍ਰੋਗਰਾਮ ਆਊਗਾ ਆਪਣਾ, ਬਸ ਹੁਣ ਫੌਜ ਵਾਂਗੂ ਨਾ, ਜਿਵੇਂ ਛੁੱਟੀਆਂ ਕੈਂਸਲ ਹੈ, ਪਹੁੰਚਣਾ ਹੀ ਪਹੁੰਚਣਾ ਹੈ। ਜੇ ਮੈਂ ਹੀ ਦੇਖੋ 24 ਘੰਟੇ ਤੁਰਿਆ ਫਿਰਦਾ ਤੇ ਆਪਾਂ ਨੂੰ ਕੀ ਫਰਕ ਪੈਂਦਾ? ਤੁਹਾਨੂੰ ਤਾਂ ਅਸੀਂ ਘੱਟ ਤੋਂ ਘੱਟ ਸਾਲ 'ਚ ਮਤਲਬ 5, 10, 20 ਵਾਰੀ ਸ਼ਾਇਦ ਤੁਹਾਨੂੰ ਲੋੜ ਆਪਾਂ ਪ੍ਰੋਗਰਾਮ ਦਈਏ। ਉਹ 20 ਦਿਨ ਜਾਂ 25 ਦਿਨ ਜਾਂ ਕਿਤੇ ਵੀ ਹੋਏ, ਕਿਉਂਕਿ ਉਹ ਦਿਨ ਮਿਸ ਨਹੀਂ ਕਰਨਾ, ਕੁਛ ਮਰਜ਼ੀ ਹੋ ਜੇ। ਹੁਣ ਜਿਵੇਂ ਮਾਘੀ ਦੀ ਕਾਨਫਰੰਸ ਹੈ 14 ਤਰੀਕ ਨੂੰ, ਇਲੈਕਸ਼ਨ ਤੋਂ ਪਹਿਲੇ ਅਖੀਰਲੀ ਕਾਨਫਰੰਸ ਹੈ, ਕਿਉਂਕਿ ਅਗਲੇ ਇਲੈਕਸ਼ਨ 'ਚ ਕਾਨਫਰੰਸ ਨਹੀਂ ਹੋਣੀ, ਕੋਡ ਲੱਗ ਜਾਣਾ। ਇਸ ਇਲੈਕਸ਼ਨ, ਇਸ ਮਾਘੀ ਦੀ ਕਾਨਫਰੰਸ ਪਤਾ ਲੱਗ ਜੇ ਕਿ ਆ ਗਿਆ ਅਕਾਲੀ ਦਲ। ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੇ ਇੱਕ ਗੱਲ ਸਪਸ਼ਟ ਕਰਤੀ ਹੈ। ਹੁਣ ਕਾਂਗਰਸ ਵੀ ਅਕਾਲੀ ਦਲ ਤੋਂ ਡਰਦੀ ਹੈ ਤੇ ਝਾੜੂ ਵਾਲੇ ਵੀ ਡਰਦੇ ਹੈ। ਤੁਸੀਂ ਦੇਖ ਲਓ, ਤਕਰੀਬਨ 2850 ਬਲਾਕ ਸੰਮਤੀਆਂ ਪੂਰੇ ਪੰਜਾਬ 'ਚ, ਅਕਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਜਿਹੜੇ ਜਿੱਤਣ ਵਾਲੇ ਸੀ, 1100। ਕਾਂਗਰਸ ਦੇ ਇਕੱਲੇ 300 ਝਾੜੂ ਵਾਲੇ ਨੇ ਤੇ 1100 ਅੱਧਿਆਂ ਤੇ। ਕਈ ਹਲਕੇ ਇਹੋ ਜਿਹੇ ਹੈ, ਮੈਨੂੰ ਲੱਗਦਾ ਹੈ 15-16 ਹਲਕੇ ਇਹੋ ਜਿਹੇ ਜਿੱਥੇ ਨਾ ਬਲਾਕ ਸੰਮਤੀ ਛੱਡੀ ਤੇ ਨਾ ਜ਼ਿਲ੍ਹਾ ਪ੍ਰੀਸ਼ਦ ਛੱਡਿਆ, ਪਰ ਜਿੱਥੇ ਬਚ ਗਏ ਉੱਥੇ ਤੁਸੀਂ ਨੇਰੀ ਲਿਆ। ਸੋ ਜੇ ਤੁਸੀਂ ਮਾਲਵਾ ਹਲਕਾ ਦੇਖੋਗੇ, ਆ ਮਾਲਵੇ ਦਾ ਇੱਥੋਂ ਪਟਿਆਲੇ ਤੱਕ, ਇੱਥੇ ਲੜਾਈ ਇਕੱਲੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ 'ਚ ਸੀ, ਕਾਂਗਰਸੀ ਹੈ ਹੀ ਨਹੀਂ ਸੀ, ਕਾਂਗਰਸ ਹੈ ਹੀ ਨਹੀਂ ਸੀ। ਆ 65 ਸੀਟਾਂ ਦੇ ਜਾਂ ਆਪਾਂ ਜਿੱਤੇ ਜਾਂ ਆਪ ਜਿੱਤੀ ਹੈ, ਕਾਂਗਰਸ ਦਾ ਕੋਈ ਲੈਣਾ ਦੇਣਾ। ਇਹਦਾ ਮਤਲਬ ਕੀ ਹੈ? ਅੱਛਾ, ਜਿਹੜੇ ਆਪ ਨੂੰ ਪੈ ਗਏ ਉਹ ਮੈਨੂੰ ਲੱਗਦਾ 80-90% ਹੈ। ਉਹ ਜੀ 2 ਕੁ ਮਹੀਨੇ ਠਹਿਰ ਜੋ, ਅਸੀਂ ਆਉਣ ਵਾਲੇ ਹਾਂ, 2 ਕੁ ਮਹੀਨੇ ਠਹਿਰ ਜੋ, ਕੋਈ ਸਰਪੰਚ ਲੈ ਲਈਏ ਗ੍ਰਾਂਟ। ਮੈਂ ਕਿਹਾ ਦਵਾਨੀ ਮਿਲਣੀ ਨਹੀਂ ਤੁਹਾਨੂੰ, ਐਵੇਂ 2 ਮਹੀਨੇ ਠਹਿਰਨ ਦਾ ਕੀ ਲੋੜ ਹੈ? ਹੈਂ? ਐਵੇਂ ਹੀ ਫੋਕੇ ਹੀ ਹੌਸਲਾ ਲਈ ਜਾਂਦੇ ਕਿ ਆ ਜਾਂਗੇ ਜੀ, ਆ ਜਾਂਗੇ।
ਝਾੜੂ ਨੂੰ ਜਿੰਨੀਆਂ ਵੋਟਾਂ ਪਈਆਂ ਨਾ, ਜਿਹੜੇ ਹੁਣ ਬਲਾਕ ਸੰਮਤੀ ਪਈਆਂ, ਮੈਨੂੰ ਲੱਗਦਾ 10% ਨਹੀਂ ਮਿਲੀਆਂ। ਅਖੀਰ 'ਚ ਆਪਣੀ ਲੜਾਈ ਅਕਾਲੀ ਦਲ ਵਰਸਸ ਕਾਂਗਰਸ ਹੀ ਹੋਣੀ ਹੈ। ਤੇ ਮੈਂ ਦੇਖਿਆ ਆ ਮਾਲਵਾ ਬੈਲਟ ਤਾਂ ਆਪਾਂ ਬਹੁਤ ਤਕੜੇ ਆ, ਥੋੜਾ ਦੁਆਬੇ ਤੇ ਆਪਾਂ ਨੂੰ ਥੋੜਾ ਅਸੀਂ ਸਿਸਟਮ ਬਣਾ ਰਹੇ ਆ, ਪਰ ਤੁਸੀਂ ਮਨ ਬਣਾ ਲਓ ਆਪਣੇ ਵਰਕਰ, ਆਪਣੇ ਇਕੱਲੇ ਆਪਣੇ ਵਰਕਰ ਮਨ ਬਣਾ ਲੈਣਾ, ਆਪਾਂ ਇਲੈਕਸ਼ਨ ਜਿੱਤਣਾ ਹੈ, ਜਿੱਤ ਜਾਓਗੇ। ਮਨ ਬਣਾ ਲਓ। ਪਰ
ਜੀ ਤਾਂ ਹੀ ਜਿੱਤੇ ਆਉਣਾ।
ਨਹੀਂ, ਹਲੇ ਤਾਂ ਟ੍ਰਾਇਲ ਰਨ ਸੀ ਨਾ ਐਵੇਂ। ਅਸਲੀ ਉਹ ਜਿੱਤਣ ਵਾਸਤੇ ਐ ਨਹੀਂ ਹੈ ਕਿ ਅੱਜ ਹੀ, ਅੱਜ ਤੋਂ ਲੱਗੋ, ਇੱਕ ਸਾਲ, ਇੱਕ ਸਾਲ ਦੇ ਦਿਓ ਪਾਰਟੀ ਨੂੰ, ਇੱਕ ਸਾਲ ਪੂਰਾ, ਉਹਦੇ ਬਾਅਦ ਦੇਖੋਗੇ ਤੁਹਾਨੂੰ ਕਿਸੇ ਚੀਜ਼ ਦੀ ਆਂਚ ਨਹੀਂ ਆਉਣ ਦਊਗੀ। ਤੁਹਾਨੂੰ ਸਾਰਿਆਂ ਨੂੰ ਮੇਰੇ ਕੰਮ ਕਰਨ ਦਾ ਵੀ ਤਰੀਕਾ ਪਤਾ ਹੈ। ਹੈਂ, ਲੰਬੀ ਵਾਲੇ ਤਾਂ ਜ਼ਿਆਦਾ ਜਾਣਦੇ ਆ ਮੈਨੂੰ। ਉਹ ਨਹੀਂ, ਇੱਕ ਦਿਨ ਨਾ ਮੈਂ ਤੁਹਾਨੂੰ ਦੱਸਿਆ ਕਿ ਆ ਤੁਹਾਡੇ ਮੈਨੂੰ ਤਾਂ ਬਾਦਲ ਸਾਹਿਬ ਵੱਡੇ ਬਣਨ ਨਹੀਂ ਦਿੰਦੇ ਹੁੰਦੇ ਸੀ। ਮੈਨੂੰ ਕਹਿੰਦੇ ਤੂੰ ਜਲਾਲਾਬਾਦ ਹੀ ਰਿਹਾ ਕਰ। ਚਲੋ, ਇੱਕ ਦਿਨ ਮੈਂ ਉਹਨਾਂ ਨੂੰ ਮਿਲਣ ਆ ਗਿਆ, ਇੱਥੇ ਕੋਈ ਕੰਮ ਸੀ। ਮੈਂ ਕਿਹਾ ਪਤਾ ਕਿੱਥੇ ਵੱਡੇ ਬਾਦਲ ਸਾਹਿਬ ਕਿੱਥੇ? ਕਹਿੰਦੇ ਜੀ ਲੰਬੀ ਹਲਕੇ ਸੰਗਤ ਦਰਸ਼ਨ ਕਰ ਰਹੇ ਆ। ਤੇ ਜਦੋਂ ਮੈਂ ਨਾਲ ਬੈਠਾ ਤੇ ਪਤਾ ਨੀ ਕਿਹੜਾ ਪਿੰਡ ਸੀ, ਸਰਪੰਚ ਉੱਠਿਆ, ਬਾਦਲ ਸਾਹਿਬ ਦੇ ਕਾਕਾ ਕੀ ਚਾਹੀਦਾ? ਉਹ ਕਹਿੰਦੇ ਜੀ ਖੜਬੰਜੇ ਚਾਹੀਦੇ ਆ। ਮੈਂ ਖੜਾ ਹੋਇਆ, ਮੈਂ ਕਿਹਾ ਜੀ ਜਦੋਂ ਮੈਂ ਐਡਾ ਕੁ ਸੀ ਨਾ, ਉਦੋਂ ਵੀ ਖੜਬੰਜੇ ਮੰਗਦੇ ਹੁੰਦੇ ਸੀ, ਅੱਜ 40 ਸਾਲ ਹੋ ਗਏ ਖੜਵੰਜੇ ਨਹੀਂ ਪੂਰੇ ਹੋਏ ਹੈਂ। ਮੈਂ ਕਿਹਾ ਜੀ ਹੁਣ ਲੰਬੀ ਹਲਕੇ ਦੀ ਸੇਵਾ ਮੈਨੂੰ ਦਿਓ। ਕਿ ਮੈਨੂੰ ਕਿਸ ਬਾਦਲ ਸਾਹਿਬ ਕਹਿੰਦਾ ਕੀ ਕਰੇਗਾ? ਮੈਂ ਕਿਹਾ ਜੀ ਤੁਹਾਨੂੰ ਨਵਾਂ ਐ ਬਣਾ ਕੇ ਸ਼ੋਰੂਮ ਵਾਂਗੂ ਕੱਢ ਕੇ ਦਿਖਾ ਦੂੰਗਾ। ਮੈਂ ਕਿਹਾ ਸਾਰੇ ਪਿੰਡਾਂ 'ਚ ਗਲੀਆਂ ਨਾਲੀਆਂ ਸੀਮੈਂਟ ਦੀ ਛੱਪੜ ਚੁੱਪੜ ਸਾਰਾ ਇੱਕ ਵਾਢੇ 'ਚ ਮੈਂ ਕਰਕੇ। ਕਹਿੰਦਾ ਐਵੇਂ ਮਰੀ ਜਾਣਾ, ਕਿੱਥੇ ਹੋਊਗਾ? ਮੈਂ ਕਿਹਾ ਜੀ ਤੁਸੀਂ ਦੇਖ ਲਓ, ਹੁਣ ਇੱਕ ਸ਼ੋਰੂਮ ਨਹੀਂ ਬਣਾਦੇ ਤੁਹਾਡੇ ਸਾਰੇ ਇੱਕ ਵਾਢੇ ਤੋਂ। ਹੁਣ ਜਦੋਂ ਖੜਬੰਜੇ ਤਾਂ ਨਹੀਂ ਮੰਗਦੇ ਮੈਨੂੰ ਲੱਗਦਾ, ਹੁਣ ਤਾਂ ਤੋੜਨ ਦੀ ਵੀ ਕੋਸ਼ਿਸ਼ ਕਰੋ ਟੁੱਟਣੀ ਨਹੀਂ ਉਹ ਸੜਕਾਂ ਗਲੀਆਂ। ਕੰਮ ਹੀ ਐ ਹੁੰਦਾ ਹੈ। ਮੈਂ ਕਹਿੰਦਾ ਮੈਨੂੰ ਦਿਓ ਮੌਕਾ, ਪੂਰੇ ਪੰਜਾਬ ਬਣਾ ਦੂੰਗਾ ਜਾ। ਪੈਸੇ ਦੀ ਕਮੀ ਨਹੀਂ ਹੈ, ਨੀਅਤ ਦੀ ਕਮੀ ਹੈ। ਹੁਣ ਜੇ ਭਗਵੰਤ ਮਾਨ ਆਇਆ, ਡੱਕਾ ਤੋੜਨਾ ਨਹੀਂ, ਸ਼ਰਾਬ ਪੀ ਕੇ ਪਿਆ ਰਹਿਣਾ, ਕੋਈ ਕੰਮ ਕਰਨਾ ਨਹੀਂ, ਮੀਟਿੰਗ ਕਰਨੀ, ਜਿਹਨੇ ਕੰਮ ਹੀ ਨਹੀਂ ਕਰਨਾ ਤੇ ਫਿਰ ਮੁੱਖ ਮੰਤਰੀ ਬਣਨ ਦਾ ਕੀ ਫਾਇਦਾ? ਕਿਸ ਵਾਸਤੇ ਬਣਾਇਆ? ਉਵੇਂ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਨੇ ਕੰਮ ਕਰਨਾ ਹੀ ਨਹੀਂ ਸੀ। ਉਹ ਸਾਰੇ ਬਣਦੇ ਆ ਮੁੱਖ ਮੰਤਰੀ ਰਾਜ ਕਰਨ ਵਾਸਤੇ ਕਿ ਅਸੀਂ ਮੁੱਖ ਮੰਤਰੀ ਆ, ਹੈਲੀਕਾਪਟਰ ਸਾਡੇ ਕੋਲੇ ਆ, ਤਾਂ ਗੇੜੇ ਗੂੜੇ ਕੱਢਾਂਗੇ। ਜੇ ਸੇਵਾ ਕੀਤੀ ਤੇ ਬਾਪੂ ਬਾਦਲ ਨੇ ਕੀਤੀ। ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡਾਂ 'ਚ ਹੀ ਰਹਿੰਦੇ, ਤੁਹਾਡੇ ਵਿੱਚ ਹੀ ਰਹਿੰਦੇ ਸੀ।
ਦੇਖੋ, ਉਹਨਾਂ ਦੇ ਜਦੋਂ ਆਪਾਂ ਇਸ ਹਲਕੇ ਤੋਂ ਆਪਾਂ ਹਾਰ ਗਏ ਤੇ ਦੁੱਖ ਹੁੰਦਾ ਹੈ, ਗੁੱਸਾ ਵੀ ਹੁੰਦਾ ਹੈ। ਅਤੇ ਮੈਂ ਤੇ ਕਮਰੇ 'ਚ ਬੈਠੇ ਸੀ, ਵੱਡੇ ਬਾਦਲ ਸਾਹਿਬ ਮੇਰੇ ਕੋਲੇ ਆਏ ਤੇ ਮੈਨੂੰ ਕਹਿੰਦੇ, ਕਾਕਾ ਕਿੱਥੇ ਆਪਣੇ ਬੰਦੇ? ਕਹਿੰਦੇ ਮੈਂ ਕੱਲ੍ਹ ਤੋਂ ਧੰਨਵਾਦੀ ਦੌਰਾ ਸ਼ੁਰੂ ਕਰਨਾ। ਦੇਖੋ ਬੰਦੇ ਦੀ ਇਨਸਾਨ, ਉਹਨਾਂ ਨੂੰ ਕੋਈ, ਉਹਨਾਂ ਦਿਲੋਂ ਜੁੜੇ ਸੀ ਲੋਕਾਂ ਨਾਲ। ਉਹ ਕਹੇ ਫਿਰ ਵੀ ਹੈ, ਜਿੰਨੇ ਭਾਈ ਆਪਾਂ ਆਪਣੇ ਬੰਦਿਆਂ ਨੇ ਪਾਈ ਹੈ, ਲੜਾਈ ਲੜੀ ਹੈ, ਕਿਸੇ ਨਾਲ ਉਹਨਾਂ ਦੀ ਦੁਸ਼ਮਣੀ ਨਹੀਂ ਸੀ, ਕਿਸੇ ਨੂੰ ਓਏ ਨਹੀਂ ਕਿਹਾ। ਦੇਖੋ ਪੰਜਾਬ ਨੂੰ ਬਣਾਤਾ। ਜੋ ਕੁਝ ਵੀ ਤੁਹਾਡੇ ਪਿੰਡ ਤੋਂ ਨਿਕਲ ਜਾਓ, ਐ ਤੁਸੀਂ ਸਾਰੇ ਹਲਕੇ ਦੇ ਬੈਠੇ ਹੋ, ਸਾਰੇ ਖਾਲੇ ਬਾਦਲ ਸਾਹਿਬ ਨੇ ਬਣਾਈਆਂ, ਸਾਰੀਆਂ ਕੱਸੀਆਂ ਬਾਦਲ ਸਾਹਿਬ ਨੇ ਬਣਾਈਆਂ, ਸਾਰੇ ਟਿਊਬਵੈੱਲ ਕਨੈਕਸ਼ਨ ਬਾਦਲ ਸਾਹਿਬ ਨੇ ਦਿੱਤਾ ਹੈ, ਸਾਰੇ ਸਕੂਲ, ਹਸਪਤਾਲ, ਡਿਸਪੈਂਸਰੀਆਂ, ਧਰਮਸ਼ਾਲਾ, ਕੁਝ ਵੀ ਚੀਜ਼ ਹੈ, ਇਕੱਲੇ ਬਾਦਲ ਸਾਹਿਬ ਦੇ ਬਗੈਰ ਇੱਕ ਵੀ ਕਿਸੇ ਨੇ ਦਿੱਤੀ। ਗੱਲ ਸਹੀ ਹੈ ਕਿ ਨਹੀਂ? ਇਕੱਲੇ ਇੱਥੇ ਨਹੀਂ, ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ। ਮੈਂ ਤਾਂ ਕਿਤੇ ਕਿਤੇ ਸੋਚਦਾ ਸੀ ਜੇ ਬਾਈ ਚਾਂਸ ਬਾਪੂ ਬਾਦਲ ਸਿਆਸਤ 'ਚ ਨਾ ਆਉਂਦੇ, ਹੈਂ, ਜੇ ਭਗਵੰਤ ਮਾਨ ਵਰਗੇ ਉਹਨਾਂ ਦੀ ਜਗ੍ਹਾ ਫਿਰ ਤੋਂ ਕੋਈ ਚੀਫ ਮਿਨਿਸਟਰ ਹੁੰਦੇ ਤਾਂ ਆਪਾਂ ਤਾਂ ਜਮਾਂ ਹੀ ਮਤਲਬ ਰਾਜਸਥਾਨ ਵਾਂਗੂ ਟਿੱਬਿਆਂ ਦੇ ਬੈਠੇ ਹੁੰਦੇ। ਲੰਬੀ ਵਾਲੇ ਬਜ਼ੁਰਗੋ, ਆ ਟਿੱਬੇ ਨਹੀਂ ਹੁੰਦੇ ਸੀ ਲੰਬੀ 'ਚ, ਹੈਂ? ਇੱਥੋਂ ਮੈਨੂੰ ਯਾਦ ਹੈ, ਮੈਂ ਜਦੋਂ ਸਕੂਲ ਪੜ੍ਹਦਾ ਹੁੰਦਾ ਸੀ ਦੇਹਰਾਦੂਨ, ਬਾਦਲੋਂ ਬਠਿੰਡੇ ਊਠ ਦੀ ਗੱਡੀ ਜਾਂਦੇ ਹੁੰਦੇ ਸੀ ਟਿੱਬਿਆਂ 'ਚ, ਸਾਰੇ ਟਿੱਬੇ ਹੁੰਦੇ ਸੀ। ਇੱਥੋਂ ਸੜਕ ਹੀ ਨਹੀਂ ਹੁੰਦੀ ਸੀ ਬਠਿੰਡੇ ਨੂੰ, ਉੱਤੋਂ ਦੀ ਆਉਣਾ ਪੈਂਦਾ ਸੀ ਦੱਬਲੀ। ਟਿੱਬੇ ਤੁਹਾਡੇ ਵੀ ਸਾਰੇ ਟਿੱਬੇ ਸੀ। ਇੱਥੇ ਤੁਹਾਡੇ ਹੁਣ ਜਿਹੜੇ ਝੋਨੇ ਲੱਗੇ ਆ ਬਾਪੂ ਬਾਦਲ ਕਰਕੇ ਪੂਰੇ ਪੰਜਾਬ 'ਚ। ਇਸ ਕਰਕੇ ਮੈਂ ਨਹੀਂ ਕਹਿ ਰਿਹਾ ਕਿ ਮੇਰੇ ਪਿਤਾ ਹੈ, ਪਰ ਸਹੀ ਮਾਇਨੇ ਤੇ ਜੋ ਕਿਤੇ ਰੱਬ ਕਿਤੇ ਕਿਤੇ ਹੀ ਪੈਦਾ ਕਰਦਾ, ਉਹ ਜਿਹੜਾ ਗਾਣਾ ਸੀ ਨਾ, ਰੱਬ ਕਿਤੇ ਕਿਤੇ ਪੈਦਾ ਕਰਦਾ, ਸਹੀ ਗੱਲ ਗਾਣਾ। ਤੇ ਉਹਨਾਂ ਦੀ ਸੋਚ ਤੇ ਮੈਂ ਚੱਲ ਰਿਹਾ, ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਚੱਲ ਰਿਹਾ। ਮੇਰਾ ਨਿਸ਼ਾਨਾ ਵੀ ਆ ਕਿ ਆਪਣਾ ਪੰਜਾਬ ਆਪਣਾ ਘਰ ਹੈ। ਜੇ ਆਪਾਂ ਨਾ ਬਚਾਇਆ ਨਾ, ਆਪਣੀ ਅਗਲੀਆਂ ਪੀੜ੍ਹੀਆਂ ਵਾਸਤੇ ਕੋਈ ਜਗ੍ਹਾ ਨਹੀਂ ਰਹਿਣੀ ਇੱਥੇ। ਜਿਹੜੇ ਆਪਾਂ ਸੋਚੀ ਬੈਠੇ ਸੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਭੇਜ ਦਾਂਗੇ, ਉੱਥੇ ਵੀ ਦਰਵਾਜ਼ੇ ਬੰਦ ਹੋ ਗਏ ਆ, ਉੱਥੇ ਵੀ ਕੱਢਣ ਲੱਗੇ ਵਾਪਸ। ਸੋ ਜੇ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ, ਆਪਾਂ ਤਰੱਕੀ ਕਰਨੀ ਆ, ਆਹ ਆਪਣਾ ਕਿੱਲਾ ਤਗੜਾ ਕਰਨਾ ਪੈਣਾ ਹੈ ਤੇ ਉਹ ਤੁਸੀਂ ਕਰ ਸਕਦੇ ਹੋ। ਤੇ ਇਸ ਕਰਕੇ 14 ਤਰੀਕ ਨੂੰ ਕੀ ਕਰਨਾ ਹੈ?
ਹੈਂ?
ਬੱਸਾਂ ਭਰ ਕੇ ਲਿਜਾਣੀਆਂ ਜੀ।
ਯਾਰ, ਇੱਕ ਕੰਮ ਜ਼ਰੂਰ ਕਰਿਓ, ਜਿੰਨੀਆਂ ਬੱਸਾਂ ਭੇਜਦੇ ਨਾ, 10% ਅੰਦਰ ਜਾਂਦੇ ਆ, ਬਾਕੀ ਸਾਰਾ ਮੇਲਾ ਦੇਖਣ, ਮੇਲੇ ਦੇਖਣ ਵਾਲੇ ਕੋਈ ਨਾ ਲੈ ਕੇ ਆਓ। ਸਿੱਧੀ ਗੱਲ ਹੈ। ਅਸੀਂ ਪਿੰਡ ਮਗਰ ਕੱਲੀ ਇੱਕ ਬੱਸ ਦੇਵਾਂਗੇ। ਉਹ ਜਿਹੜੇ ਆਪਣੇ ਠੋਸ ਬੰਦੇ ਆ ਜਿਹੜੇ ਅੰਦਰ ਜਾਣ, ਉਹ ਹੀ ਆਉਣ। ਭਾਵੇਂ ਉੱਤੋਂ ਥੱਲੇ ਜਿਵੇਂ ਪਹਿਲੇ ਨਾ ਪਤਾ ਲੱਗ ਜੇ, ਕਿਉਂਕਿ ਆਪਾਂ ਐਵੇਂ ਭੇਜ ਦਿੰਦੇ ਆ, ਫਿਰ ਜਿੰਨਾ ਆਉਂਦਾ ਜਿਹੜੇ ਸੈਰ ਕਰਨ ਵਾਲੇ ਸਾਰੇ ਚੜ੍ਹ ਜਾਂਦੇ ਆ। ਸੋ ਇੱਕ ਪਿੰਡ ਮਗਰ ਇੱਕ ਬੱਸ, ਪਰ ਇੱਕ ਬੱਸ ਦੀ ਵੀ ਹੋਣੇ 60-70। ਨਾਲੇ ਜੇ ਠੰਡ ਹੈਗੀ ਆ, ਜੱਫੀਆਂ ਜੁੱਫੀਆਂ ਪਾ ਕੇ ਨਿੱਘ ਨੁੱਘ ਕੇ ਬਹਿ ਜਾਓ ਸਾਰੇ, ਤੇ ਚਾਰ ਚਾਰ ਪੰਜ ਪੰਜ ਜਣੇ, ਹੈਂ? ਪੂਰੀ ਬੱਸ ਤੇ ਸਿੱਧਾ। ਅੱਛਾ, ਇੱਕ ਐਤਕੀਂ ਪਾਰਕਿੰਗ ਵੀ ਉੱਥੇ ਗੱਲ ਕਰ ਲਿਓ, ਜਮਾਂ ਸਟੇਜ ਦੇ ਸਾਹਮਣੇ ਆ। ਬਸ 8 ਕਿੱਲੇ ਲੈ ਲਏ। ਪਰ ਆਪਾਂ ਜਿਵੇਂ ਨਾ ਸਹੁੰ ਖਾ ਕੇ ਜਾਣਾ ਕਿ ਆਪਾਂ ਉਹ ਰੈਲੀ ਦਾ ਗੇਟ ਪਰਲੇ ਪਾਸੇ ਨਹੀਂ ਜਾਣਾ, ਆਪਾਂ ਸਿੱਧੇ ਅੰਦਰ। ਤੇ ਨਾਲੇ ਆਪਾਂ 1:30, 2 ਵਜੇ ਖਤਮ ਕਰ ਦਾਂਗੇ। ਮੈਨੂੰ ਕੋਈ ਪੁੱਛ ਰਿਹਾ ਸੀ, ਕਹਿੰਦੇ ਜੀ ਲੇਟ ਹੋ ਜਾਈਦਾ ਕਿ 3 ਵੱਜ ਜਾਂਦੇ ਆ ਲੋਕੀ। ਮੈਂ ਕਿਹਾ ਜੀ ਐਤਕੀਂ ਨਹੀਂ ਵੱਜਦੇ। ਮੈਨੂੰ ਕਹਿੰਦਾ ਕਿਉਂ? ਮੈਂ ਕਿਹਾ ਜਿਹੜੇ ਲੇਟ ਕਰਾਉਂਦੇ ਸੀ ਨਾ, ਜਿਹੜੇ ਘੰਟਾ ਘੰਟਾ ਬੋਲਦੇ ਸੀ, ਉਹ ਪਾਰਟੀ ਛੱਡ ਗਏ। ਹੁਣ ਨਾ ਉਹਨਾਂ ਨੂੰ ਹਟਾ ਸਕਦੇ ਸੀ, ਨਾ ਉਹ ਹਟਦੇ ਸੀ, ਨਾ ਲੋਕ ਸੁਣਦੇ ਸੀ। ਹੁਣ ਕਰੀਏ ਕੀ? ਮੈਂ ਇੱਕ ਹੋਰ ਦੱਸਾਂ, ਸਾਰਾ ਕੁਝ ਜੋ ਹੁੰਦਾ ਨਾ, ਰੱਬ ਕਰਦਾ ਹੈ। ਜੇ ਥੋੜੇ ਚੰਗੇ ਦਿਨ ਹੋਣ ਨਾ ਪਰਮਾਤਮਾ, ਸਾਰਾ ਕੁਝ ਠੀਕ ਹੋਈ ਜਾਂਦਾ ਹੈ। ਮੈਂ ਦੇਖਿਆ, ਜੇ ਮਾੜੇ ਦਿਨ ਪੈ ਜਾਣ, ਫਿਰ ਜਿਹੜਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰੋ, ਉਲਟਾ ਹੀ ਜਾਂਦਾ ਹੈ। ਹੁਣ ਜਿਹੜਾ ਸੋਸ਼ਲ ਮੀਡੀਆ ਆਪਣੇ ਤੇ ਚਿੰਬੜਿਆ ਸੀ 4 ਸਾਲ ਪਹਿਲੇ, 5 ਸਾਲ ਪਹਿਲੇ, ਅੱਜ ਉਹਨਾਂ ਤੇ ਚਿੰਬੜਿਆ ਪਿਆ ਹੈ। ਉਸੇ ਹੀ ਸੋਸ਼ਲ ਮੀਡੀਆ ਨੇ ਭਗਵੰਤ ਮਾਨ ਦੀ ਰੇਲ ਬਣਾਉਣੀ ਹੈ ਤੇ ਝਾੜੂ ਵਾਲਿਆਂ ਨੂੰ ਭਜਾਉਣਾ ਇੱਥੋਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਹੁਣ ਤਿਆਰੀ ਕਰ ਲਓ ਸਾਰੇ, ਗੱਡੀਆਂ ਪਹੁੰਚ ਜਾਣੀਆਂ। ਡਟ ਕੇ ਉਸ ਦਿਨ ਪਤਾ ਲੱਗ ਜੇ। ਕੱਲ੍ਹ ਮੈਂ ਮੁਕਤਸਰ ਜਾ ਕੇ ਆਇਆ, ਮੈਨੂੰ ਲੱਗਦਾ ਰੈਲੀ ਬਣਾ ਦਿੱਤੀ ਸੀ ਉਹਨਾਂ ਨੇ। ਹੁਣ ਆਪਣੇ ਮੈਂ ਦੇਖ ਰਿਹਾ ਤੁਹਾਡੇ ਚਿਹਰਿਆਂ 'ਚ ਬਸ, ਮੈਨੂੰ ਤਾਂ ਲੱਗਦਾ ਤੁਹਾਨੂੰ ਰੋਕ ਕੇ ਰੱਖਣਾ ਪੈਣਾ, ਤੁਹਾਨੂੰ ਇੰਨੀ ਗਰਮੀ ਚੜ੍ਹੀ ਪਈ ਹੈ।